ਲਓ ਜੀ, ਛੁੱਟੀਆਂ ਕਰਦਿਆਂ ਹੋ ਜਾਂਦੀਆਂ ਨੇ ਜਵਾਕਾਂ ਨੂੰ, ਮਾਂ-ਬਾਪ ਨੂੰ ਪੈ ਜਾਂਦੀ ਹੈ ਟੈਨਸ਼ਨ। ਪਹਿਲਾਂ ਤਾਂ ਇਹਨਾਂ ਦੀਆਂ ਆਨਲਾਈਨ ਕਲਾਸਾਂ ਲਵਾਓ ਕਿਧਰੇ, ਐਦੂ ਤਾਂ ਛੁੱਟੀ ਹੀ ਨਾ ਕਰਦੇ, ਸਕੂਲ 'ਚ ਕਲਾਸਾਂ ਲਵਾ ਦਿਆ ਕਰਦੇ। ਫੇਰ ਉੱਤੋਂ ਦੀ ਇਹਨਾਂ ਨੂੰ ਘੁੰਮ ਘੁਮਾ ਕੇ ਲੈ ਕੇ ਆਓ, ਕਦੇ ਵਾਟਰ ਪਾਰਕ ਲੈ ਕੇ ਜਾਓ, ਕਦੇ ਕਿਤੇ ਲੈ ਕੇ ਜਾਓ। ਹੁਣ ਆਹ ਮੈਡਮ ਕਹਿੰਦੀ ਮੈਨੂੰ ਨਾਨੋ ਕੀ ਲੈ ਕੇ ਜਾਓ, ਇੰਨੇ ਧੁੱਪ ਪੈਂਦੀ ਹੈ, ਸੰਤਾਲੀ ਡਿਗਰੀ ਟੈਂਪਰੇਚਰ ਹੈ। ਹੁਣ ਅਸੀਂ ਚੱਲੇ ਹਾਂ ਨਾਨੋ ਕੀ।
ਫਿਰ ਤੁਹਾਨੂੰ ਸਰਦੀਆਂ ਦਾ ਕਿਹਾ ਹੋਇਆ, ਸਰਦੀਆਂ ਦਾ ਵੀ ਲੈ ਜਾਓ ਸਰਦੀਆਂ ਨੇ।
ਆਹ ਜਵਾਕ ਨੂੰ ਲੈ ਕੇ ਹੈਂ। ਸਰਦੀਆਂ 'ਚ ਥੋੜੀ ਜਾਂਦੇ ਹੁੰਦੇ ਨੇ, ਗਰਮੀਆਂ 'ਚ ਜਾਂਦੇ ਹੁੰਦੇ ਨੇ।
ਗਰਮੀ ਤਾਂ ਹੁਣ ਹੈਗੀ ਆ।
ਨਹੀਂ, ਮਤਲਬ ਹੁਣ ਜ਼ਿਆਦੇ ਮਾਰਚ ਦੀਆਂ ਛੁੱਟੀਆਂ 'ਚ ਜਾਂਦੇ ਹੁੰਦੇ ਨੇ ਹੁਣ ਤਾਂ।
ਮਾਰਚ ਦੀ ਕਹਿ, ਮਾਰਚ ਤੋਂ ਪਹਿਲਾਂ ਦੀ ਕਹਿ ਕੇ ਆ ਰਹੀ ਹਾਂ ਮੈਂ ਤਾਂ, ਲੈ ਜਾਓ ਲੈ ਜਾਓ ਲੈ ਜਾਓ।
ਚੱਲ ਹੁਣ ਅੱਜ ਲੇਟ ਲਈ ਫਿਰ ਉੱਥੇ ਜਾ ਕੇ ਚੰਗਾ।
ਪਾਪਾ ਦੇ ਪੈਸੇ ਖਰਚ ਕਰਾਉਣੇ ਨੇ ਮੈਨੂੰ ਤਾਂ, ਹੋਰ ਕੀ ਕਰਨਾ। ਇਹ ਹੈਗੀ ਅੱਜ ਦੀ ਇਬਾਦਤ ਦੀ ਆਊਟਫਿਟ।
ਅੱਛਾ ਜੀ, ਇਬਾਦਤ ਤੇ ਆਊਗੀ ਵੀ ਇਹ ਆਊਟਫਿਟ।
ਮੈਨੂੰ ਨੀ ਪਤਾ ਲਿਆਏ ਤੇ ਤੁਸੀਂ ਹੋਈ ਸੀ।
ਮੈਂ ਨਹੀਂ ਲਈ ਸੀ, ਇਹ ਤੇਰੇ ਮਾਸੀ ਨੇ ਭੇਜੀ ਸੀ।
ਫਿਰ ਆ ਜੂਗੀ।
ਚਲੋ।
ਆ ਦੇਖੋ, ਇਹ ਦਾਦੀ ਨੇ, ਛੋਟੀ ਦਾਦੀ ਨੇ।
ਇਹ ਗੰਜਾ ਪਾਪਾ ਨਾਲ ਮੈਚਿੰਗ ਕਰਦਾ ਹੁੰਦਾ ਹਨਾ। ਅੱਜ ਥੋੜੀ ਸੀ ਮੈਚਿੰਗ ਹੋ ਰਹੀ ਹੈ ਵਾਈਟ ਔਰ ਬਲੈਕ। ਚਲੋ ਆਜੋ ਚੱਲੀਏ ਧੂਪ ਮੇ। ਬਾਹਲੀ ਜ਼ਿਆਦਾ ਧੁੱਪ ਆ, ਏਸੀ ਵੀ ਗਰਮ ਗਰਮ ਹਵਾ ਮਾਰਦਾ। ਉਹ ਦੇਖੀ ਉਹਨੂੰ ਚੱਕ ਕੇ ਮੇਰੇ ਉਹਦੇ ਨਾਲ ਬੈਲਟ ਨਾਲ ਨੂੜਿਆ। ਲੈ ਇਹਨੂੰ ਮੇਰੀ ਗੋਦੀ 'ਚ ਫੜਾ ਦੇ ਅੱਗੇ, ਗਰਮੀ ਬਹੁਤ ਆ ਪੁੱਤ।
ਹੈ ਨਾ ਔਰ ਰਾਣੀ ਔਰੋਂ
ਲਓ ਜੀ, ਪਹੁੰਚ ਗਏ ਆਪਾਂ ਰਾਣੀ ਧੀ ਮੇਲੇ ਤੇ। ਕਿੰਨਾ ਇਕੱਠ ਹੁੰਦਾ ਮੇਲੇ ਨੂੰ ਹਨਾ। ਹੁਣ ਦੇਖ ਲਓ, ਬਿਲਕੁਲ ਵੀ ਨਹੀਂ ਹੈਗਾ। ਆ ਰੇਹੜੀ ਇੱਥੇ ਪਰਮਾਨੈਂਟ ਲੱਗਣ ਲੱਗ ਗਈ ਹਨਾ।
ਮੰਮਾ ਉਰੋਂ ਉੱਧਰ,
ਹਾਂ, ਕੀ ਕਹਿਣਾ?
ਮੰਮਾ ਉਦੋਂ ਅਸੀਂ ਜਦ ਭਾਸ਼ਣ ਨਹੀਂ ਆਏ ਸੀਗੇ ਪਾਪਾ ਤੇ ਮੈਂ ਮੋਟਰਸਾਈਕਲ ਤੇ, ਉਦੋਂ ਮੈंने ਉੱਥੋਂ ਆਹ ਮੋੜ ਨਹੀਂ ਸੀਗਾ, ਉਦੋਂ ਮੋਟਰਸਾਈਕਲ ਚਲਾਇਆ, ਚਾਹੇ ਪਾਪਾ ਤੋਂ ਪੁੱਛ ਲਓ।
ਹਾਂਜੀ। ਹਾਂ। ਹਾਂ। ਅੱਛਾ, ਕੀ ਬਾਤ ਹੈ, ਫਿਰ ਤਾਂ ਤੂੰ ਬਹੁਤ ਛੇਤੀ ਸਿੱਖ ਜਾਏਗਾ।
ਹਮ ਹਾਂ,
ਕਵਰੀਤ, ਆਪਾਂ ਹੁਣ ਨਾਨੋ ਕੀ ਜਾਂਦੇ ਆ, ਉੱਥੇ ਨੀ ਕੁਛ ਖਾਂਦੇ ਚੰਗਾ, ਪਰਸੋਂ ਖਾ ਕੇ ਆਵਾਂਗੇ ਗੋਲ ਗੱਪੇ।
ਕਿਆ
ਉੱਥੇ ਤਾਂ ਕੀ ਉਹ ਵਧੀਆ ਨਹੀਂ ਹੁੰਦਾ ਹੁੰਦਾ ਹੈਗਾ ਖਾਣ ਵਾਲਾ।
ਆਈਸਕ੍ਰੀਮ ਦਾ ਹੋ
ਆਈਸਕ੍ਰੀਮ ਖਾ ਲਈ, ਪਰ ਗੋਲ ਗੱਪੇ ਪਰਸੋਂ ਖਾ ਕੇ ਆਵਾਂਗੇ।
ਠੀਕ ਆ।
ਆਈਸਕ੍ਰੀਮ ਵੀ ਉੱਥੇ ਮੈਨੂੰ ਤਾਂ ਸ਼ਾਇਦ ਹੋਵੇ।
ਬਾਕੀ ਦੇਖਦੇ ਆ ਜਾ ਕੇ, ਕੀ ਪਤਾ ਹੁਣ ਉਹ ਇੰਪਰੂਵਮੈਂਟ ਕਰਤੀ ਹੋਵੇ। ਆਪਾਂ ਤਾਂ ਕਾਫੀ ਦੇਰ ਹੋ ਗਈ ਜਦੋਂ ਗਏ ਸੀਗੇ ਪਬਰੀਤ, ਉਦੋਂ ਛੋਟੀ ਜਿਹੀ ਸੀਗੀ ਜਦੋਂ ਆਪਾਂ ਗਏ ਸੀ।
ਹਾਂ ਹਾਂ,
ਕਿਵੇਂ ਤਾਂ ਉੱਥੇ ਬਾਲੇ ਸਾਰੇ ਝੂਲੇ ਹੋਣਾ
ਬਾਰਾਂ ਸਾਲ, ਬਾਰਾਂ ਸਾਲ, ਬਾਰਾਂ
ਐਡੀ ਵੀ ਗੱਲ ਨਹੀਂ।
ਵਾਹ ਬਈ।
ਸਾਲ ਉੱਥੇ ਹੈ ਨਹੀਂ। ਹਾਂਜੀ,
ਤੁਸੀਂ ਵੀ ਗਾਇਸ ਦੇਖੋ,
ਤੁਸੀਂ ਰਾਸਤੇ ਫਰੀ ਜਾਂਦੇ ਗਾਇਸ ਵੀਰੇ, ਗਾਇਸ ਵੀਰੇ ਤੁਸੀਂ
ਗਾਇਸ ਵੀਰੇ, ਅਸੀਂ ਪਹਿਲਾਂ ਵੀ ਨਾ ਇੱਥੇ ਰਾਣੀ ਤੀ ਤੇ ਹੁਣ ਵੀ ਰਾਣੀ ਤੀ ਆ। ਹੁਣ ਡਰੈਸ ਸਾਡੀ ਚੇਂਜ ਹੋ ਗਈ।
ਉਹ ਸਿਰਫ ਮੰਮਾ ਤੇ ਇਬਾਦਤ
ਗਾਇਸ ਵੀਰੇ ਤੁਸੀਂ ਡਰੈਸਾਂ ਚੇਂਜ ਕਰੀ ਜਾਂਦੇ ਹੋ।
ਉਹ ਕਿਉਂ ਹੋਈ ਹੈ? ਉਹ ਤਾਂ ਹੋਈ ਹੈ ਕਿਉਂਕਿ ਇਬਾਦਤ ਨੇ ਦਿਖਾਤੀ ਸੀ ਦੁਨੀਆਦਾਰੀ। ਜਿਹੜੇ ਲੋਕਾਂ ਨੇ ਸਾਡਾ ਪਹਿਲਾਂ ਵਾਲਾ ਉਹ ਬਲੌਗ ਦੇਖਿਆ ਲੁਧਿਆਣੇ ਵਾਲਾ, ਉਹਨਾਂ ਨੂੰ ਪਤਾ ਹੋਊਗਾ ਵੀ ਦੁਨੀਆਦਾਰੀ ਕੀ ਹੁੰਦੀ ਹੈ।
ਕੀ ਹੁੰਦੀ ਹੈ। ਜਿਨ੍ਹਾਂ ਨੂੰ ਨਹੀਂ ਪਤਾ ਉਹਦਾ ਮੀਨਿੰਗ ਮੈਂ ਦੱਸਦਾ ਨਹੀਂ।
ਉਹ
ਨਾ ਬਲੌਗ ਦੇਖਣ ਵੀ ਉਹ।
ਨਹੀਂ, ਉਹ ਜਾ ਕੇ ਲੁਧਿਆਣੇ ਵਾਲਾ ਬਲੌਗ ਦੇਖਣਾ, ਉਹਨਾਂ ਨੂੰ ਫਿਰ ਦੁਨੀਆਦਾਰੀ ਦਾ ਪਤਾ ਲੱਗ ਜੂਗਾ ਕੀ ਹੁੰਦੀ ਹੈ। ਇਬਾਦਤ ਨੇ ਦਿਖਾਤੀ ਮੈਨੂੰ ਦੁਨੀਆਦਾਰੀ, ਫਿਰ ਇਸ ਲਈ ਸਾਰਾ ਹੁਣ ਡਰੈਸ ਅਪ ਚੇਂਜ ਕਰਕੇ ਆਇਆ, ਹੁਣ ਦੁਬਾਰਾ ਜਾ ਰਹੇ ਆ।
ਉਹ ਵੀ ਜਮਾਂ ਹੀ ਆਪਾਂ ਨੇੜੇ ਹੀ ਸੀਗੇ।
ਬਿਲਕੁਲ ਨੇੜੇ। ਮੈਂ ਇਹਨੂੰ ਪਵਰੀਤ ਨੂੰ ਕਹਿੰਦੀ ਸੀ, ਮੈਂ ਪਵਰੀਤ ਉਹ ਆ ਗਿਆ ਨਾਨੂ ਕੀ ਉੱਥੇ ਹੀ ਜਦ ਕੰਮ ਜਿਹਾ ਹੋ ਗਿਆ, ਜਦੋਂ ਦੁਨੀਆ ਦਿਖ ਗਈ ਸਾਨੂੰ।
ਦੁਨੀਆ ਨਹੀਂ ਦੁਨੀਆਦਾਰੀ।
ਹਾਂ ਚਲੋ ਜੀ, ਹੁਣ ਤਾਂ ਆਪਾਂ ਉੱਥੇ ਜਾ ਕੇ ਮਿਲਾਂਗੇ। ਫਾਈਨਲੀ ਪਵਰੀਤ ਪਹੁੰਚ ਗਈ ਹੈ, ਵਿਚਾਰੀ ਮੁੜ ਮੁੜ ਕੇ ਆਈ ਆ।
ਆਹ ਦੇਖ, ਆਹ ਦੇਖ ਮੁਰਗਾ ਦੇਖ ਤੂੰ ਕਿੱਦਾਂ ਦਾ
ਪੀਕੌਕ ਕਿਉਂ ਬੰਦ ਕੀਤਾ?
ਹੈ।
ਪੀਕੌਕ
ਉਹ ਬਸ ਉਹਦੇ ਵਾਸਤੇ ਦਿਖਾਉਣ ਵਾਸਤੇ।
ਅੱਛਾ,
ਪੀਕੌਕ ਨਹੀਂ ਗਾ ਉਹ।
ਆਹ ਦੇਖੋ ਉਧਰ ਆ ਪੀਕੌਕ, ਉਧਰ ਦੇਖੋ।
ਉਹ ਹਾਂ ਪਹਾੜੀ ਨੇ।
ਆਪਾਂ ਨੇ ਉਹ ਵਾਲਾ ਵਾਈਟ ਕਲਰ ਦਾ ਸ਼ਿਮਲੇ ਚ ਦੇਖਿਆ ਸੀ।
ਹੂੰ
ਹਾਂ, ਵਾਈਟ ਤਾਂ ਆਪਾਂ ਸ਼ਿਮਲੇ ਦੇਖਿਆ ਸੀਗਾ, ਤਾਂ ਹੀ ਛੱਡਿਆ।
ਆਉਣ ਸਾਰ ਦਾ ਦੇਖੋ ਡੌਗ ਕਿੱਥੇ ਨੇ,
ਆ ਦੇਖੋ ਕਿੱਦਾਂ।
ਤਿੱਤਰ। ਲਓ ਵੀ ਆ ਕੇ ਦੇਖੋ।
ਆ ਮੈਂ ਤਾਂ ਝੂਲਾ ਲੈਣਾ।
ਤੇਰਾ ਝੂਲੀ ਲੈਣੀ ਸੀ ਇੱਥੇ ਤਾਂ, ਇੱਥੇ ਹੋਰ ਕੀ ਕਰਨਾ ਸੀ ਹੁਣ। ਵੈਸੇ ਸ਼ਾਂਤੀ ਜੀ ਉਰੇ, ਕੁਛ ਐਡਾ ਉਹ ਨੀ ਗਾ ਹਨਾ।
ਹੂੰ, ਚਹਿਲ ਪਹਿਲ ਜੀ ਤਾਂ ਘੱਟ ਹੈ, ਮਤਲਬ ਲੋਕ ਘੱਟੇ ਆਉਂਦੇ ਨੇ, ਗਰਮੀ ਕਰਕੇ ਲੋਕ ਨਿਕਲਦੇ ਨੇ।
ਹਾਂ ਕਿਉਂ ਗਰਮੀ ਹੈ ਜ਼ਿਆਦਾ ਹਜੇ। ਹਾਂ ਪਰ ਹੈਗੀ ਵਧੀਆ ਵਾ।
ਹੂੰ
ਬਸ ਸ਼ਾਂਤੀ ਥੋੜੀ ਲਵੇ ਆਪਣੇ, ਆਹੀ ਲੋਕੇਸ਼ਨ ਇੱਕ।
ਹੂੰ
ਹੁਣ ਇਹ ਝੂਟੇ ਝਾਟੇ ਲੈਣ ਦਾ ਉਰੇ।
ਨੇੜੇ ਆ ਨਾ ਮੱਲਿਆਂ ਦੇ। ਹੈ ਚਾ ਝੂਟੇ ਲੈ ਲਓ, ਚਲ।
ਉਹ ਦੇਖੋ ਇੱਕ ਪੈਰ ਸਾਹਮਣੇ।
ਹੈਂ ਜਵਾਕ ਹੋ ਤੁਸੀਂ,
ਹੋਰ ਹੁਣ ਆਏ ਵੀ ਟਿਕਟ ਵੀ ਲੱਤੀ, ਆਈ ਕੁਸੇ ਕਰਨਾ ਨਾ ਵੀ
ਬਸ ਆਹੀ ਕੁਛ ਕਰਨਾ ਹੈ ਉਰੇ।
ਹੋਰ ਕੀ ਕਰਨਾ?
ਝੂਟੇ ਤਾਂ ਲੈਣੇ ਹੀ ਨੇ।
ਹਾਂ
ਝੂਠੀ
ਆ ਦੇਖੋ ਡੌਗੀ ਬੈਠਾ ਕਿੱਦਾਂ।
ਹੂੰ
ਰੀਅਲ ਦਾ ਨਹੀਂ, ਰੀਅਲ ਦਾ ਤਾਂ ਉਹ ਬੈਠਾ।
ਕੱਦੂ ਵੇ ਆਦਿਤ
ਇਬਾਦਤ ਮਾੜਾ ਜਿਹਾ ਬਚ ਕੇ,
ਪਾਪਾ ਇਹ ਹੈਗੇ ਕੀ ਨੇ?
ਨਾਰ ਨਾ ਚਲਾ ਦੀ ਹੁਣ ਇੱਥੇ ਦੁਨੀਆਦਾਰੀ ਦਾ।
ਪਾਪਾ ਉਹ ਕੀ ਨੇ ਉਹ?
ਇਬਾਦਤ ਤੋਂ ਬਚ ਕੇ।
ਪਤਾ ਇਹਨਾਂ ਨੇ ਹਨਾ ਨਿਹੰਗ ਸਿੰਘ ਬਾਬਾ ਜੀ ਨੇ।
ਪਹਿਲਾਂ ਨਹੀਂ ਸੀਗਾ ਇਹ, ਪਤਾ ਨਹੀਂ ਆਪਾਂ ਕੁਛ ਆਏ ਵਾਲੀ ਦੇਰ ਬਾਅਦ।
ਹਾਂ ਇਹ ਪਹਿਲਾਂ ਨਹੀਂ ਸੀ ਉਰੇ। ਖਾ ਨਹੀਂ ਫਿਰ ਜਦ ਆਪਾਂ ਜ਼ਿਆਦਾ ਹੈ ਨਹੀਂ ਸੀ ਨਾ, ਇਹੀ ਗੱਲ ਤਾਂ ਆਪਾਂ ਕਹਿ ਰਹੇ ਹਾਂ।
ਹੂੰ, ਉਹ ਨਹੀਂ ਸੀ, ਆਹ ਤਾਂ ਹੈਗਾ ਸੀ ਉਦੋਂ।
ਆਹ ਕੰਗਾਰੂ ਤਾਂ ਹੈਗਾ ਸੀ, ਬਿੱਗ ਕੰਗਾਰੂ।
ਹਾਂ
ਉਹ ਉਹ ਜਿਹੜੀ ਨਵੀਂ ਬਿਲਡਿੰਗ ਬਣੀ ਆ, ਉਹ ਉਹਨਾਂ ਨੇ ਕਮਰੇ ਕੁਮਰੇ ਬਣਾਏ ਆ, ਉਹ ਨਹੀਂ ਹੈਗਾ ਸੀ।
ਹਾਂ, ਇਹ ਕਾਟੇਜ ਜਿਹਾ ਬਣਾਇਆ ਹੈ।
ਹਾਂ
ਕੌਣ ਨੇ ਆਹ?
ਪਲਾਸਟਿਕ ਦਾ ਐਲੀਫੈਂਟ।
ਹੂੰ
ਰਾਧਤ
ਕਿੱਥੇ ਆ ਗਏ ਓਏ?
ਹੁਣ ਲੱਗਦੀ ਗਰਮੀ, ਹੁਣ ਲੱਗਦੀ ਹੈ ਪਵਰੀਤ ਨੂੰ ਗਰਮੀ।
ਉਹ ਕਹਿੰਦੇ ਕਿੱਥੇ ਆ ਗਏ ਓਏ,
ਗਰਮੀ ਨਹੀਂ, ਗਰਮੀ ਤੁਹਾਨੂੰ ਲੱਗਦੀ ਆ।
ਹਾਂ, ਇਹਦੇ ਤਾਂ ਪਿਆਸੋ ਇਹਦਾ ਪੇਟ ਪੂਜਾ ਕਰਨੀ ਹੁੰਦੀ ਹੈ ਪਹਿਲਾਂ, ਹੋਰ ਕੋਈ ਗੱਲ ਨਹੀਂ।
ਕਿੱਥੇ ਆ ਗਏ ਓਏ, ਕਿੱਥੇ ਆ ਗਏ? ਕਹਿੰਦੇ ਤੁਸੀਂ ਪੇਟ ਪੂਜਾ, ਤੁਹਾਨੂੰ ਪੇਟ ਪੂਜਾ ਦੀ ਉਹੀ ਆ।
ਚਲੋ ਇਹ ਮੋਟਰ ਤੇ ਹਾਂ, ਪਹਿਲਾਂ ਮੈਂ ਘੁੰਮ ਫਿਰ ਤਾਂ ਫਿਰ ਕਰ ਲਓ ਪੇਟ ਪੂਜਾ।
ਘੁੰਮ ਫਿਰ ਲੋ ਉਰੇ ਸਾਰਾ ਕੁਛ, ਬੈਠ ਗਏ ਉਰੇ ਅੱਗੇ ਠੀਕ ਹੈ।
ਚਲੋ ਚਲੋ ਚਲੋ, ਦਮ ਜਿਹਾ ਲੱਗ, ਬਹੁਤ ਗਰਮੀ ਆ, ਟੂ ਮੱਚ।
ਬਹੁਤ ਆ ਗਰਮੀ। ਹੁਣ ਇਹਨਾਂ ਨੂੰ ਬਹੁਤ ਉਹ ਤੁਹਾਨੂੰ ਉਹ ਲੱਗਿਆ ਪਿਆ ਸੀ ਤੇ ਚਲੋ ਚਲੋ ਚਲੋ।
ਇਹਨੂੰ ਸੀਗਾ ਪਵਰੀਤ ਨੂੰ ਜ਼ਿਆਦੇ।
ਹਾਂ, ਇਹ ਤਾਂ ਮੁੜ ਗਿਆ, ਇਹ ਤਾਂ ਘੰਟਾ ਤੁਸੀਂ
ਹਾਂ, ਪਹਿਲਾਂ ਤਾਂ ਬਹੁਤ ਗੰਦੀ ਜਿਹੀ ਸੀਗੀ।
ਇਹਨਾਂ ਬਹੁਤ ਦਿੱਕਤ ਸੀ। ਹਾਂ, ਲੇਕ ਆ ਬੱਤਖ ਆ ਗਈ।
ਐਡੀ ਕੁ ਲੇਕ ਦੇ ਕੋਲੇ ਖੜੇ ਹਾਂ ਅਸੀਂ
ਹਾਂ, ਕਿੱਡੀ ਕੁ ਲੇਕ ਆ, ਦੇਖ ਲਓ, ਐਡੀ ਕੁ ਲੇਕ ਆ ਉਰੇ ਬਸ।
ਬਸ, ਐਡੀ ਕੁ ਛੋਟੀ ਸੀ ਲੇਕ ਆ।
ਪਰ ਟਾਈਮ ਪਾਸ ਠੀਕ ਆ, ਟਾਈਮ ਪਾਸ ਹੈਗਾ।
ਹਾਂ,
ਹਾਂ,
ਮੈਂ ਬਹੁਤ ਵੀ ਹੋਣੀ ਆ।
ਬੋਰਡ ਉਰੇ ਹੈ ਨਹੀਂ ਅੰਕਲ ਉਰੇ।
ਨਹੀਂ ਬਈ, ਇੱਥੇ ਅੰਕਲ ਹੈ ਨਹੀਂ ਉਰੇ, ਫਿਰ ਉਹ ਕੀ ਕਰੇਂਗੇ? ਕੋਈ ਕੰਟਰੋਲ ਕਰਨ ਵਾਲਾ ਵੀ ਹੋਣਾ ਚਾਹੀਦਾ।
ਹਾਂ, ਹੋਰ ਆਪਾਂ ਹੋਰ ਚੀਜ਼ਾਂ ਦੇਖਦੇ ਹਾਂ ਉਰੇ।
ਧੁੱਪ ਤਾਂ ਦੇਖ ਲੈ ਕਹੀ ਜੀ ਪੈ ਰਹੀ ਹੈ।
ਆਹ ਬਿਲਡਿੰਗ ਵੀ ਨਵੀਂ ਬਣਾ ਦਿੱਤੀ ਇਹਨਾਂ ਨੇ ਉੱਪਰ ਹਨਾ, ਪਹਿਲਾਂ
ਫਿਰ ਬੁਲਾ ਲਓ ਕਿਸੇ ਨੂੰ,
ਹਾਂ,
ਨਹੀਂ ਸੀ ਹਨਾ ਉਰੇ।
ਫਿਰ ਕਿਸੇ ਨੂੰ ਬੁਲਾ ਲਓ।
ਕਿਹਨੂੰ ਬੁਲਾ ਲਈਏ ਹੁਣ ਉਰੇ? ਕੋਈ ਨਹੀਂ ਆਉਂਦਾ।
ਕਿਉਂ ਨਹੀਂ ਆਉਂਦਾ?
ਹੁਣ ਬਾਅਦ ਚ ਆਉਣਗੇ ਪੁੱਤ, ਹਜੇ ਇੰਨੀ ਜਲਦੀ ਨਹੀਂ ਆਉਂਦੇ ਹੈਗੇ। ਹਜੇ ਤੂੰ ਘੁੰਮਦਾ ਲੈ ਉਰੇ, ਘੁੰਮਣ ਆਇਆ ਤੂੰ, ਪਹਿਲਾਂ ਘੁੰਮਦਾ ਲੈ ਸਾਰਾ।
ਚਲੋ ਫਰੈਂਡਸ,
ਇਹਨਾਂ ਨੂੰ ਤਾਂ ਵੀ ਐ ਹੋਇਆ ਬਸ ਹੁਣ।
ਉਹਦੇ ਉਹਦੇ ਕੋਲ ਖੜ ਕੇ ਫੋਟੋ ਫੋਟੋ ਕਰਾ ਲਾ। ਆ ਮੁੜ ਕੇ ਉਹ ਤੇ ਬੀਬੀਆਂ ਕੋਲ ਚੱਲ ਜਾਂਦੇ, ਉੱਥੇ ਤਾਂ ਧੁੱਪ ਪੈਂਦੀ ਹੈ।
ਬੈਠ ਚਹਿਲ ਪਹਿਲ ਜੀ ਇੰਨੀ ਹੈ ਨਹੀਂ ਉਰੇ ਹਨਾ, ਇੰਨਾ ਇੰਜੋਏ ਜਿਹਾ ਹੋ ਨਹੀਂ ਰਿਹਾ ਉਰੇ।
ਹਾਂ ਹਾਂ, ਦੇਖੋ ਮੇਰੀ ਗੱਲ ਸੁਣੋ, ਇੱਧਰ ਦੀ ਗੇਟ ਖੋਲ ਕੇ ਨਿਕਲ ਜਾਓ ਤੁਸੀਂ, ਐਂਟਰ ਤੇ ਵੀਡੀਓ ਬਣਾਓ।
ਕਿਉਂ ਆਇਆ ਬੱਬੂ?
ਆ
ਬੱਬੂ, ਤੈਨੂੰ ਪਤਾ ਕੀ ਆ ਇਹ? ਹੈਂ, ਖੜ ਜਾ, ਖੜ ਜਾ, ਮੈਂ ਤੇਰੇ ਵਾਸਤੇ ਸ਼ਾਰਟ ਬਣਾਉਂਗਾ, ਠੀਕ ਹੈ? ਸ਼ਾਰਟ ਵੀ ਭਾਈ ਅਸੀਂ ਨਾਲ ਦੀ ਨਾਲ ਉਰੇ ਤਿਆਰ ਕਰੀ ਜਾਂਦੇ ਆ।
ਵਲੌਗ ਵੀ ਨਾਲ
ਬੁਲਾਵਾ ਵੀ ਨਾਲ ਦੀ ਨਾਲੇ ਚੱਲਦਾ। ਖੜ ਜਾ। ਹਾਂ ਦੇਖ, ਟਿੰਡਾ ਇਹ ਟਿੰਡ ਹੁੰਦੀ ਹੈ ਇਹ, ਟਿੰਡ ਕਹਿੰਦੇ ਸੀ ਇਹਨੂੰ।
ਉਹਦੇ ਤਾਂ ਪਾਣੀ ਵੀ ਨਹੀਂ ਹੈਗਾ,
ਕੀ ਕਹਿੰਦੇ ਕਹਿੰਦੇ ਇਹਨੂੰ ਤੈਨੂੰ ਨੀ ਪਤਾ ਫਿਰ।
ਪਤਾ ਨਹੀਂ ਮੈਨੂੰ ਤਾਂ।
ਖੂਹ ਆ ਇਹ ਪਾਣੀ ਦਾ, ਪਹਿਲਾਂ ਪੁਰਾਣੇ ਜ਼ਮਾਨੇ 'ਚ ਲੋਕ ਇੱਥੋਂ ਪਾਣੀ ਪੀਂਦੇ ਹੁੰਦੇ ਸੀ। ਆਹ ਪੁਰਾਣਾ ਵਿਰਸਾ ਵੀ ਉਰੇ ਦਿਖਾਇਆ ਹੋਇਆ ਹਨਾ ਸਾਰਾ। ਤੇ ਆਹ ਬੰਦੇ ਆ ਗਏ ਉਰੇ ਵੀ, ਬੰਦੇ ਆ ਗਏ ਵਿੱਚ ਦੀ। ਹੂੰ ਗੇਟ ਤਾਂ ਬੰਦ ਪਿਆ। ਉਹ ਤੇਰੀ, ਆਹ ਕੌਣ ਆ ਗਿਆ ਓਏ?
ਉਹ
ਓਏ ਆਹ ਕੌਣ ਆ ਗਿਆ ਵਿੱਚ ਦੀ?
ਬੜਾ ਭਾਰੀ ਗੇਟ ਆ ਵੇ, ਬੜਾ ਭਾਰੀ ਆ ਵੇ, ਉਹ ਬੜਾ ਭਾਰੀ ਗੇਟ ਨੇ ਇਹ।
ਅੱਛਾ ਲੈ,
ਆ ਦੁੱਧ ਰਿੜਕਦੇ ਹੁੰਦੇ ਨੇ ਐਵੇਂ।
ਆਹ ਤਾਂ ਹੋ ਗਿਆ ਇਹਨਾਂ ਦਾ ਘੁੰਮਣ ਫਿਰਨ ਲਈ ਪਾਰਕ ਬਣਾਇਆ ਵਧੀਆ। ਜਾਂ ਇਹਨਾਂ ਨੇ ਇੱਕ ਨਵੀਂ ਚੀਜ਼ ਐਡ ਕਰਤੀ ਉਰੇ ਵੈਡਿੰਗ ਸ਼ੂਟ ਲਈ। ਆਹ ਦੇਖੋ, ਹਾਂ ਓਏ ਭਰਿਆ ਪਿਆ ਅੰਬ ਨਾ ਪੂਰਾ ਪੁਰਾਣੀ ਜਾਂ ਕੱਚਾ ਬਣਾ ਦੇਖਣਾ ਸਾਰਾ ਹਨਾ ਵੈਡਿੰਗ ਸ਼ੂਟ ਲਈ ਉਰੇ।
ਆ ਦੇਖੋ ਮੈਂਗੋ ਕਿੰਨੇ ਸੋਹਣੇ ਲੱਗੇ ਪਏ ਨੇ ਹਨਾ, ਭਰਿਆ ਪਿਆ ਅੰਬ। ਹੂੰ, ਇਹਨੂੰ ਉਹ ਫਬਰੀ ਤੇ ਉਹ ਕਰਦੇ ਨੇ, ਪੀਂਘ ਕਹਿੰਦੇ ਨੇ।
ਆ ਰਹੀ ਲਗਾਉਣ ਵਾਲੀ।
ਚੱਲ ਹੁੰਦਾ ਮੈਂ ਫੋਟੋ ਲਾਉਣੇ ਦਿੱਤੇ ਪਾ ਫੱਟੀ ਫਬਰੀ ਤੇ ਮੈਂ ਉਹ ਕਰ।
ਹੂੰ ਹੂੰ ਹੁਣ ਪੀਂਘ ਝੂਟਣੀ ਉਰੇ। ਉਹ ਕਾਫੀ ਬਣਾਤੇ ਇਹਨਾਂ ਨੇ ਅੰਦਰ ਨੂੰ ਵੀ ਹਨਾ, ਇਹ ਪੂਰਾ ਉਹ ਉਧਰ ਹੀ ਬਣਾਤਾ, ਇੱਧਰ ਹੀ ਬਣਾਤਾ ਸਾਰਾ ਕੁਛ।
ਹੂੰ, ਆ ਸ਼ੇਡ ਪੈ
ਹੂੰ
ਇੱਥੋਂ ਇੱਥੋਂ ਠੀਕ ਆ ਰਹੀ ਹੈ।
ਆਹ ਕੱਦੂ, ਹਾਂ ਕੱਦੂ। ਪਹਿਲਾਂ ਛੋਟਾ ਹੁੰਦਾ ਘ- ਘਰੇ ਝੂਟਦਾ ਹੁੰਦਾ ਸੀ ਤੂੰ ਇਹ।
ਪਹਿਲਾਂ ਮੈਂ ਵੀ ਝੂਟਿਆ ਕਰਦੀ ਸੀ। ਪਹਿਲਾਂ ਘਰੇ ਮੈਂ ਐਕ ਨਹੀਂ ਕਰਦੀ ਸੀ ਝੂਟੇ।
ਹੂੰ। ਆ ਬੰਦੇ ਬ- ਇਹਨਾਂ ਦਾ ਸ਼ਾਰਟ ਬਣਾ ਰਹੇ ਨੇ।
ਆ ਕੀ ਹੋ ਗਿਆ ਫੋਨ ਨੂੰ? ਦੇਖੋ ਕਿੰਨਾ ਗਰਮ ਹੋ ਗਿਆ।
ਇਹ ਟੈਂਪਰੇਚਰ ਹਾਈ ਹੋ ਗਿਆ ਇਹਦਾ ਫੋਨ ਦਾ।
ਹੂੰ, ਟੈਂਪਰੇਚਰ ਹਾਈ ਆ। ਕਵਰ ਉਤਾਰਿਆ ਮੈਂ, ਇੰਨੀ ਗਰਮੀ ਆ ਦੇਖ ਲਓ।
ਇੰਨਾ ਵੀ ਅੱਜ ਸੰਤਾਲੀ ਸੰਤਾਲੀ ਸੱਤ ਉਹ ਆ ਟੈਂਪਰੇਚਰ।
ਹਾਂ
ਆਹ ਪੁਰਾਣੇ ਘਰ ਰੇੜੀ ਫੜੀ ਔਰ ਤਾਂ।
ਹਾਂ ਹਨਾ,
ਹੂੰ, ਅੱਛਾ, ਅੱਧਾ ਕੰਮ ਹੁਣ ਰਹਿ ਜੂਗਾ ਫੋਨ ਕਰਕੇ ਆਪਣਾ।
ਸਹੀ ਗੱਲ ਹੈ। ਫੋਨ ਫੋਨ ਵਿਚਾਰਾ ਗਰਮ
ਆਏ ਬਲਦ ਬੱਬੂ, ਆ ਦੇਖ ਬਲਦ ਉਰਿਆ ਹਨਾ।
ਅੱਜ ਇਹਨਾਂ ਦੇ ਵਿੱਚ ਖੜੀ ਅਸੀਂ।
ਆ ਰੇੜੀ, ਹਾਂ ਖੜ ਜੂ, ਆ ਦੇਖ ਬ-
ਬਾਹਰ ਤਾਂ ਕੀ ਆ ਬਈ, ਕੀ ਹੈ ਇਹ ਬਲਦ?
ਬਲਦ ਨੇ।
ਆ ਦੇਖੋ ਵੀ ਜਿਵੇਂ ਪਹਿਲੇ ਜ਼ਮਾਨੇ 'ਚ ਉਹ ਹੁੰਦਾ ਸੀਗਾ ਤਵੇਲਾ ਹਨਾ।
ਆ ਰੇੜੀ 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 ਰੋੜੀਆਂ ਨਾ। ਆਹ ਤਵੇਲਾ ਨਹੀਂ ਓਏ, ਦਰਵਾਜ਼ਾ।
ਹਾਂ, ਦਰਵਾਜ਼ਾ ਇਹ।
ਹਾਂ, ਤਵੇਲਾ ਇਹ ਆਪ ਹੀ ਲੋਕ ਭੁੱਲ ਗਏ, ਦੂਜਿਆਂ ਨੂੰ ਕੀ ਦੱਸਣਗੇ।
ਹਾਂ, ਦਰਵਾਜ਼ਾ ਸੱਚ।
ਇਹ ਦਰਵਾਜ਼ੇ ਹੁੰਦੇ ਸੀ ਬਈ ਇਦਾਂ, ਪਿੰਡ ਦੀ ਸੱਥ ਦਰਵਾਜ਼ਾ ਇਹਨੂੰ ਕਹਿੰਦੇ ਸੀ।
ਪਿੰਡਾਂ 'ਚ ਹਨਾ ਦਰਵਾਜ਼ੇ ਹੁੰਦੇ ਸੀ। ਹੂੰ, ਸਹੀ ਗੱਲ, ਸਹੀ ਗੱਲ ਆ।
ਹਾਂ, ਬਾਅਦ 'ਚ ਤੈਨੂੰ ਪਤਾ ਉਹਦਾ ਬਸ ਕਰੀ ਦੇਖੀ ਪੀਂਘ ਦੀ ਮਸਤ ਹੋਈ ਬਸ।
ਚਲੋ ਬਈ, ਬਸ ਹੁਣ ਤਾਂ ਸਵਿੰਗਸ ਉਹ ਹੁੰਦੇ ਨੇ। ਮੈਂ
ਲੋ ਜੀ, ਬੰਦੇ ਚੱਲੇ ਵੀ, ਉਹ ਬੰਦੇ ਚੱਲੇ ਵੀ।
ਚੱਲੇ ਆ ਬਾਈ ਹੁਣ ਭਾਦਸੋਂ ਨੂੰ ਗੋਲ ਗੱਪੇ ਖਾਣ। ਇੱਥੇ ਤਾਂ ਕੋਈ ਖਾਸ ਪ੍ਰਬੰਧ ਜਿਹਾ ਲੱਗਿਆ ਨਹੀਂ ਹੈਗਾ, ਵਧੀਆ ਨਹੀਂ ਸੀਗਾ। ਚਲੋ ਇਹ ਤਾਂ ਹੁਣ ਇੱਕ ਬੱਚੇ ਜਿੱਦ ਜੀ ਕਰਦੀ ਸੀ ਬਵਰੀਤ, ਤਾਂ ਕਰਕੇ ਲੈ ਆਏ ਇਹਨੂੰ।
ਹੁਣ ਇਹਨਾਂ ਨੂੰ ਬਬਰੀਤ ਨਾਲ ਪ੍ਰੋਮਿਸ ਆ, ਹੁਣ ਇਹਨੂੰ ਫਿਰ ਕੰਮ ਜਿਹਾ ਨਿਬੜ ਜੇ, ਫਿਰ ਇਹਨੂੰ ਲੈ ਕੇ ਜਾਵਾਂਗੇ। ਹਾਂ ਬੱਬੂ, ਕਿੱਥੇ?
ਹਮ ਅੰਮ੍ਰਿਤਸਰ।
ਹਾਂ, ਉੱਥੇ ਚੱਲਾਂਗੇ। ਉੱਥੇ ਕਦੀ ਦਿਹਾੜੀ ਰਹਿ ਕੇ ਆ, ਮੈਂ ਉੱਥੇ ਤੈਨੂੰ ਵਧੀਆ ਵਧੀਆ ਚੀਜ਼ਾਂ ਦਿਖਾ ਕੇ ਲਿਆਉਂਗਾ।
ਇੱਕ ਕਹਿੰਦੀ ਬਈ ਹੁਣ ਸੂਈ ਅੜੀ ਵੀ ਆ ਵਾਟਰ ਪਾਰਕ ਤੇ, ਠੀਕ ਆ ਬਾਬਾ ਲੈ ਜਾ ਕੇ ਵਾਟਰ ਪਾਰਕ ਵੀ ਚੱਲ ਜਾ।
ਹਾਂ,
ਇੱਕ ਉਹ ਇਬਾਦਤ ਨੂੰ ਇੱਥੇ ਤਾਂ ਬਾਹਲੀ ਗਰਮੀ ਲੱਗਦੀ ਸੀ, ਇਹ ਗਰਮੀ ਬਾਹਲੀ ਮੰਨਦੀ ਆ। ਇੱਕ ਤਾਂ ਇਹ ਹੋਈ ਵੀ ਜੂਨ ਦੇ ਮਹੀਨੇ ਆ ਨਾ,
ਇਹ ਤਪਦੀ ਆ ਨਾ।
ਇਹ ਤਪਦੀ ਗਰਮੀ 'ਚ ਹੋਈ ਸੀ, ਇਸ ਲਈ ਇਹ ਗਰਮੀ ਬਾਹਲੀ ਮੰਨਦੀ ਆ। ਇੱਕ ਵਿਚਾਰੀ ਤੇ ਦਵਾਈਆਂ ਦਵਾਈਆਂ ਵਾਲੀਆਂ ਲੱਗੀਆਂ ਸੀ, ਐਡਮਿਟ ਰਹੀ ਸੀ ਇਹ ਹੁਣ ਵੇਲੇ, ਤਾਂ ਕਰਕੇ ਇਹਨੂੰ ਗਰਮੀ ਬਾਹਲੀ ਲੱਗਦੀ ਆ।
ਹੂੰ।
ਫਿਰ ਜਲਦੀ ਉਹ ਆ ਗਏ। ਪਵਰੀਤ ਤਾਂ ਹਜੇ ਕਹਿੰਦੀ ਸੀ ਕਿ ਮੈਂ ਤਾਂ ਹੋਰ ਨਹੀਂ ਇੰਜੋਏ ਕਰਨਾ। ਹਾਂ ਪੁੱਤ, ਹਾਂ ਉਹ ਦਿਖਾ ਕੇ ਦੇਖਿਆ, ਆਪਾਂ ਪਾਸੋਂ ਆ ਗਏ। ਬਾਜ ਤਾਂ ਹੁਣ ਗੋਲ ਗੱਪੇ ਨਹੀਂ ਖਾਂਦਾ,
ਨਾ
ਇਬਾਦਤ ਜਸਟ ਦੇਖੂਗਾ।
ਲਾਈ ਲਾਈਚੀ ਵਾਲਾ ਪਾਣੀ ਪੀ ਲੂਗਾ।
ਹਾਂ, ਇਲਾਇਚੀ ਵਾਲਾ ਪਾਣੀ ਤਾਂ ਮਿੱਠਾ ਤਾਂ ਪਿਲਾ ਦਾਂਗੇ ਇਹਨੂੰ। ਇਬਾਦਤ ਤੇ ਉਹਦੇ ਪਾਪਾ ਚੱਲੇ ਗਏ ਉੱਥੇ ਗੋਲ ਗੱਪੇ ਖਾਣ। ਮੈਂ ਉੱਥੇ ਜਾ ਨਹੀਂ ਸਕਦੀ ਕਿਉਂਕਿ ਗਰਮੀ ਬਹੁਤ ਹੈ। ਇਬਾਦਤ ਨੂੰ ਗਰਮੀ ਲੱਗਦੀ ਹੈ। ਅਸੀਂ ਬੈਠੇ ਹਾਂ ਗੱਡੀ 'ਚ ਹਨਾ, ਹਨਾ ਵੀ ਇਬਾਦਤ ਬੈਠਾ ਗੱਡੀ 'ਚ। ਅਸੀਂ ਤਾਂ ਬਈ ਗੱਡੀ 'ਚ ਬੈਠੇ ਹਾਂ, ਅਸੀਂ ਨਹੀਂ ਗਏ ਗਏ ਕਿ ਗੋਲ ਗੱਪੇ ਖਾਣ, ਅਸੀਂ ਤਾਂ ਗੱਡੀ 'ਚ ਖਾਵਾਂਗੇ ਹਨਾ, ਕਿਉਂਕਿ ਇਬਾਦਤ ਨੂੰ ਲੱਗਦੀ ਆ ਬਾਹਲੀ ਗਰਮੀ ਲੱਗਦੀ ਹੈ ਇਹਨੂੰ ਕਾਕੇ ਨੂੰ। ਲਓ ਜੀ, ਮੇਰੇ ਤਾਂ ਦਹੀਂ ਵਾਲੇ ਗੋਲ ਗੱਪੇ ਮੈਨੂੰ ਇੱਥੇ ਫੜਾ ਗਏ। ਪਵਰੀ ਤੂੰ ਕਿਹੜਾ ਲਿਆਈ?
ਨਹੀਂ,
ਤੂੰ ਵੀ ਦਹੀਂ ਵਾਲੇ ਲਿਆਇਆ? ਤੂੰ ਤਾਂ ਕਹਿੰਦਾ ਸੀ ਮੈਂ ਪਾਣੀ ਵਾਲੇ ਖਾਊਂਗਾ।
ਪਹਿਲਾਂ ਦਹੀਂ ਵਾਲੇ ਪਾਣੀ ਦਾ ਸਾਰਾ ਕੁਝ ਖਾਊਂ ਮੈਂ ਤਾਂ।
ਆਏ ਹਾਏ, ਰੱਖ ਵੀ ਲਈ ਕੁਝ ਭੁੱਖ।
ਪਾਣੀ ਲੱਗੀ
ਚਲੋ ਠੀਕ ਹੈ, ਕਰੋ ਇੰਜੋਏ ਫਿਰ। ਆ ਦੇਖ ਕਾਕਾ ਕਿਵੇਂ ਦੇਖਦਾ ਵਿਚਾਰਾ। ਤੇ ਬਾਅਦ ਤੇ ਖਾਲੀ ਗਲਾਸ ਨੂੰ ਮੂੰਹ ਲਾਈ ਜਾਂਦਾ, ਇਹ 'ਚ ਪਾਣੀ ਨਹੀਂ ਹੈਗਾ ਪੁੱਤ। ਤੂੰ ਡਰਾਈਵਰ ਬਣ ਗਿਆ ਓਏ, ਤੂੰ ਡਰਾਈਵਰ ਸੀਟ ਤੇ ਬੈਠਾ ਹੈ। ਤੂੰ ਹਾਂ ਮੂੰਹ ਤੂੰ ਗੱਡੀ ਚਲਾਏਂਗਾ, ਤੂੰ ਮੰਮਾ ਨੂੰ ਗੱਡੀ ਚਲਾ ਕੇ ਨਾਲ ਲੈ ਕੇ ਜਾਏਂਗਾ। ਵਾਓ, ਅੱਜ ਡਰਾਈਵਰ ਬਣ ਗਿਆ ਇਬਾਦਤ। ਗਲਾਸ ਨਾਲ ਖੇਡ ਲੱਗੀ। ਲਓ ਜੀ, ਖਾ ਪੀ ਕੇ ਪੇਟ ਪੂਜਾ ਕਰਕੇ ਹੁਣ ਚੱਲਿਆ ਘਰ ਨੂੰ। ਟਾਈਮ ਹੋ ਗਿਆ ਮੈਨੂੰ ਲੱਗਦਾ ਸਾਢੇ ਛੇ ਹੋ ਗਏ।
ਲੇਟ ਹੋ ਗਏ, ਲੇਟ ਹੋ ਗਏ।
ਲੇਟ ਹੋ ਗਏ। ਜਾ ਕੇ ਆਪਦੇ ਕੰਮਕਾਰ ਸਾਹਮਣੇ ਨੇ ਦੋਹਾਂ ਜਾਣਿਆਂ ਨੇ, ਜਵਾਕਾਂ ਨੇ ਤਾਂ ਜਾ ਕੇ ਲੇਟੇ ਜਾਣਾ, ਅਸੀਂ ਨੇ ਆਪਦੇ ਕੰਮਕਾਰ ਸਾਹਮਣੇ ਨੇ। ਚਲੋ ਜੀ, ਬਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਪਲੀਜ਼ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਬਾਈ, ਗੁੱਡ ਨਾਈਟ।